ਜੀਤ ਫਕਰ ਝੰਡੇ ਵਾਲਾ ਭੱਜ ਗਿਆ। ਆਓ ਨੰਬਰ ਰੇਡਰ ਦਾ। ਲੈ ਵੀ ਹਰਦੇਵ ਸਿਆਂ, ਰੇਡ ਤੇ ਜੇ ਤੂੰ ਜੱਫਾ ਲਾਉਣਾ ਤੇ ਕਹਿੰਦੇ 2000 ਦਿੱਤਾ ਜਾਵੇਗਾ। ਢਿੱਲੋਂ ਬਠਿੰਡੇ ਵਾਲੇ ਦੇ ਕਰਨ ਗਿੱਲ ਕਹਿੰਦੇ ਵੀ 2000 ਰੁਪਇਆ ਹਰਦੇਵ ਆਹ ਰੇਡ ਤੇ ਜੱਫਾ ਲਾਊਗਾ। ਲਓ ਸਾਹਮਣੇ ਕਬੱਡੀ ਪਾਉਂਦੇ ਮੋਟਾ ਪਿਪਲੀ ਵਾਲਾ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਕਿ ਸੰਗਤਾਂ ਤੇ ਉਹ ਹੋਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ
ਸੱਚੇ ਯਾਰ ਨਹੀਂ ਜਾਂਦੇ ਪਰਖੇ। 100 ਰੁਪਇਆ ਸਾਡੇ ਕਿਸੇ ਭਰਾ ਨੇ ਕਹਿੰਦੇ ਮੋਢੇ ਦੇ ਲਈ ਪੁੱਜਦਾ ਕਰ ਦਿੱਤਾ ਹੈ।
ਲਓ 3000 ਕਰ ਦਿਓ ਮੀਰਪੁਰ ਤੇ ਮੱਲੇਕਾਂ। ਲਓ ਹਰਜੀਤ ਫੱਕਰ ਝੰਡੇ ਨਾਲ ਕਬੱਡੀ ਪਾ ਰਿਹਾ ਹੈ। ਐਨ ਚੋਟੀ ਦਾ ਮੈਚ ਮੇਰੇ ਮਿੱਤਰੋ, ਕੁੰਡੀਆਂ ਦੇ ਸਿੰਗ ਫਸੇ ਹੋਏ ਆ। ਹੁਣ ਜਿੱਤੂ ਕੌਣ? ਸ਼ੱਕ ਤਾਂ ਰਹਿਣੀ ਆ, ਮੇਲਾ ਬਾਬੇ ਰਾਮਦੇਵ ਦਾ। ਧੱਕ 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 ਤਾਂ ਪੈਣੀ ਆ, ਧੱਕ ਤਾਂ ਪੈਣੀ ਆ। ਜਵਾਨਾ, ਜਵਾਨਾ, ਜਵਾਨਾ,
ਨੰਬਰ।
ਬੱਲੇ ਬੱਲੇ ਬੱਲੇ
ਓ ਬੱਲੇ, ਏ ਇੱਥੇ
ਆ ਮੈਚ ਸਮਾਪਤ।
ਬਾਈ ਕਿਵੇਂ?
ਭਾਈ ਤੇ ਤੀਜਾ ਹੀ ਆ, ਬੰਦੇ 'ਚ ਬੰਦਾ ਵੱਜਦਾ। ਆਓ ਸਾਨ੍ਹਾਂ ਨਾਲ ਸਾਨ੍ਹ ਖੇਡਦੇ ਆ ਤੇ ਭਲਵਾਨਾਂ ਨਾਲ ਭਲਵਾਨ ਖੇਡਦੇ ਆ। ਬੜਾ ਤਕੜਾ ਮੈਚ ਹੋਇਆ। ਅਲੀਕਾ ਦੀ ਟੀਮ ਨੇ ਮੁਕਾਬਲਾ ਜਿੱਤ ਲਿਆ।
ਜਿੱਤ ਲਿਆ। ਸਰਪੰਚ ਸਾਹਿਬ ਖੁਸ਼ ਹੋ?
ਅਲੀਕਾ ਜਿੱਤ ਗਈ, ਨੋਟ ਕਰੋ ਜੀ।
ਵਸਦਾ ਹੈ।
ਹਾਂ, ਸੰਗਤ 'ਚ ਰੱਬ ਵਸਦਾ ਹੈ। ਕਰਾਓ ਜੀ ਮੈਚ ਸ਼ੁਰੂ। ਇੱਕ ਪਾਸੇ ਜਗਮਾਲ ਵਾਲੀ ਪਿੰਡ ਦੇ ਮੁੰਡਿਆ, ਰੇਡ ਜਗੇ ਦੀ ਹੈ ਜੀ। ਪਹਿਲੇ ਰਾਉਂਡ ਜਿਹੜੀ ਪਹਿਲਾਂ ਆ ਕੇ ਦੱਸੂਗੀ ਬਾਈ, ਉਹ ਟੀਮ ਟਾਸ ਵਿਨਰ ਆ। ਮੀਰਪੁਰ ਤੇ ਮੱਲੇਕਾਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੀਰਪੁਰ ਤੇ ਮੱਲੇਕਾਂ ਟੀਮਾਂ ਗਰਾਊਂਡ ਦੇ ਵਿੱਚ। ਸੰਧੂ ਆਇਆ ਹੋਇਆ ਪੁਰਾਣਾ ਖਿਡਾਰੀ ਹੈ, ਜਿਹਦੇ ਕਹਿੰਦੇ ਦੋ ਚੇਲੇ ਵਲ ਕੇ ਇੱਕ ਰੇਸ਼ਮ ਗੱਲ ਕਰਦਾ ਹੋਇਆ।
ਲਾ ਘੋੜਾ ਕਬੱਡੀ ਭਾਰਤ ਨੰਬਰਦਾਰ ਸੇਵਕ ਸਿੰਘ ਜੀ ਮੈਂਬਰ, ਸੂਬਾ ਸਿੰਘ ਜੀ ਮੈਂਬਰ ਸਾਹਿਬ, ਡਾਕਟਰ ਸਾਹਿਬ ਬਲਵਿੰਦਰ ਸਿੰਘ ਜੀ ਮੈਂਬਰ, ਬਲਕਰਨ ਸਿੰਘ ਜੀ ਮੈਂਬਰ, ਸੁਖਦੇਵ ਸਿੰਘ ਜੀ ਮੈਂਬਰ, ਜਿੰਦਰ ਸਿੰਘ ਜੀ ਪੂਹਲਾ, ਰਾਜ ਸਿੰਘ ਜੀ ਪੂਹਲਾ ਨਾਲ ਸੇਮਾ ਸ਼ੰਭੂ, ਜਿੰਦਰਪਾਲ ਗਾਗੋਵਾਲ, ਰਾਜ ਸਿੰਘ ਜੀ ਮੈਂਬਰ ਨਾਲ ਗੋਪੀ ਸਿੰਘ, ਮਾਸਟਰ ਕਾਕਾ ਸਿੰਘ, ਸ਼ੰਗਲ ਸਿੰਘ, ਭੋਲਾ ਸਿੰਘ ਜੀ ਕਣਕ ਵਾਲੀਆ, ਡੋਗਰ ਸਿੰਘ ਐਕਸ ਮੈਂਬਰ, ਫੂਲ ਸਿੰਘ ਜੀ ਸਾਬਕਾ ਸਰਪੰਚ ਰੋਹਣ, ਤਰਸੇਮ ਸਿੰਘ ਜੀ ਸਾਬਕਾ ਸਰਪੰਚ ਕਮਾਲ, ਬਲਵੀਰ ਸਿੰਘ ਜੀ ਸਰਪੰਚ ਪੱਕਾ ਸ਼ਹੀਦਾਂ ਤੇ ਵੀਰ ਸਿੰਘ ਜੀ ਬਹਿੜੀਵਾਲ ਸਾਹਿਬ, ਬਹੁਤ ਧੰਨਵਾਦ ਹੈ।
ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ। ਰਾਣੀਆਂ ਵਾਲਾ ਜਾਂਟਾ ਜੱਫਾ ਲਾ ਕੇ ਧੰਨ ਧੰਨ ਕਰਾ ਗਿਆ ਹੈ। ਮੱਲੇਕਾਂ ਦੀ ਟੀਮ ਗਰਾਊਂਡ 'ਚ ਆ ਗਈ ਹੈ ਤੇ ਮੀਰਪੁਰ ਦੇ ਗੱਭਰੂ ਗਰਾਊਂਡ ਦੇ ਵਿੱਚ ਆ ਜਾਣ। ਮੀਰਪੁਰ ਤੇ ਮੱਲੇਕਾਂ ਦਾ ਮੈਚ ਹੋਊਗਾ। ਲਓ ਸਾਹਮਣੇ ਲਾਡੀ ਦਾ ਜਗਮਾਲ ਵਾਲੀ ਪਿੰਡ ਹੈ, ਜਿਹੜੇ ਮੁੰਡੇ ਨੇ ਕਬੱਡੀ ਪਾ ਦਿੱਤੀ ਹੈ। ਉਧਰਲੇ ਪਾਸੇ ਤਿੰਨ ਜਾਫੀ ਹੈ ਕਿ ਧੂੜਾਂ ਪੱਟੀ ਜਾਂਦੇ ਹੈ। ਉਹ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਦੇ ਸੌਖੇ ਨਹੀਂ, ਦੁੱਲਾ ਲੱਖਾਂ ਤੇ ਕੁਲਜੀਤਾ।
ਦੁੱਲਾ ਲੱਖਾਂ ਤੇ ਕੁਲਜੀਤਾ। ਮਿਸਤਰੀ ਮੁਕੰਦ ਸਿੰਘ ਜੀ ਕਹਿੰਦੇ ਗੰਗਾ ਨਗਰ ਵਾਲੇ ਚੌੜੇ ਫਾਲਿਆਂ ਵਾਲੇ ਬਹੁਤ ਸਾਰਾ ਮਾਣ ਕਰਦੇ ਆ ਬੁਲਾਰਿਆਂ ਦਾ, ਕਬੱਡੀ ਦੇ ਖਿਡਾਰੀਆਂ ਦਾ, ਚੇਚੇ ਤੌਰ ਤੇ ਧੰਨਵਾਦ ਹੈ। ਅਗਲੀਆਂ ਟੀਮਾਂ ਮੱਲੇਕਾਂ ਵੀ ਆ ਗਈ ਤੇ ਮੀਰਪੁਰ ਵੀ ਪੁੱਜ ਚੁੱਕੀ ਹੈ। ਮੈਂ ਬੇਨਤੀ ਕਰਦਾ ਚੱਠੇ ਵਾਲਾ ਤੇ ਭਾਗੀ ਬਾਂਦਰ।
ਲਓ ਜਾਂਟਾ ਰਾਣੀਆਂ ਵਾਲਾ ਜੱਫਾ ਲਾ ਗਿਆ। ਆ ਲੈ ਵੀ ਜਾਂਟਾ, ਤੇਰੇ ਜੱਫੇ ਤੇ 100 ਰੁਪਏ ਦਾ ਮਾਣ ਮਿਸਤਰੀ ਮੁਕੰਦ ਸਿੰਘ ਜੀ ਕੋਠੇ ਵਾਲੇ ਗੰਗਾ ਨਗਰ ਵਾਲੇ ਪੁੱਜਦਾ ਕਰ ਗਏ ਆ। ਹੈਲੋ, ਸਮਾਪਤ।
ਇੱਕ ਮਿੰਟ ਮੰਗੇ ਬਾਈ, ਇਧਰ ਬਾਈ 2-3 ਕੁ ਸਾਲ ਦਾ ਬੱਚਾ ਹੈ ਜੋ ਆਪਣੇ ਮਾਪਿਆਂ ਨਾਲ ਵਿਛੜ ਗਿਆ, ਸਟੇਜ ਤੇ ਸਾਡੇ ਪ੍ਰਬੰਧਕਾਂ ਕੋਲੇ ਬਾਈ ਜਗਜੀਤ ਸਿੰਘ ਜੀ ਕੁਰੰਗਾ।
ਭਾਗੀ ਬਾਂਦਰ ਮੀਰਪੁਰ ਤੇ ਮੱਲੇਕਾ। ਲੈ ਵੀ ਮੰਗਿਆ, ਚਾਹ ਪੀ ਲਾ ਨੌਜਵਾਨ ਹੈ। ਮੀਰਪੁਰ ਤੇ ਕਹਿੰਦੇ ਮੱਲੇਕੇ ਦੀਆਂ ਟੀਮਾਂ ਦੇ ਵਿਚਕਾਰ ਮੁਕਾਬਲਾ ਹੋਣਾ ਮੇਰੇ ਵੀਰੋ। ਬਹੁਤ ਤਗੜਾ ਕਹਿੰਦੇ ਕਬੱਡੀ ਦਾ ਕੱਪ ਹੈ। ਸੀਰਾ ਸਾਡਾ ਨਾਲ ਜੋਗਾ ਜਗਮਾਲ ਵਾਲੀ ਹੈ, ਬੜੇ ਵਧੀਆ ਖਿਡਾਰੀ ਕਾਕੂ ਵਰਗੇ। ਇਧਰਲੇ ਪਾਸੇ ਮੁਕਾਬਲਾ ਸ਼ੁਰੂ ਕਰਨ ਲੱਗੇ ਆ, ਇਲਾਕੇ ਭਰ ਦੀ ਸੰਗਤ ਪੁੱਜੀ ਹੋਈ ਹੈ ਮੇਰੇ ਵੀਰੋ।
ਓ ਮੱਲੇਕਾ ਦੀ ਰੇਡ, ਚੈਨ ਲਵਾ ਬਾਈ ਗਾਜੀ। ਆਓ ਬਾਈ ਆਓ। ਹੈਲੋ। ਓ ਮੀਰਪੁਰ ਦੀ ਚੈਨ ਲਾਓ ਬਾਈ, ਮੀਰਪੁਰ ਵਾਲਾ। ਲਾਓ, ਲਾਓ, ਕਿਹੜੇ ਪੁੱਛਣਾ? ਓ ਹੁਣ ਤਾਂ ਡਾਂਸ ਵੀ ਹੋ ਗਈ ਬਾਈ, ਲਵਾ ਲਓ। ਕਿਹੜਾ?
ਹੈਲੋ, ਹੈਲੋ, ਕਰਾਈਏ ਜੀ ਮੁਕਾਬਲਾ ਸ਼ੁਰੂ ਜਲਦੀ ਦੇ ਨਾਲ।
ਸਰਪੰਚ ਕਹਿੰਦੇ ਮੱਲੇਕੇ ਵਾਲਾ ਮੇਰੇ ਵੀਰੋ। ਬਹੁਤ ਹੀ ਵਧੀਆ ਸਤਿਕਾਰਯੋਗ ਭਰਾ ਸਾਡਾ, ਸਦਾ ਸੱਚ ਦੇ ਰਾਹ ਤੇ ਚੱਲਣ ਵਾਲਾ ਇਨਸਾਨ ਮੇਰੇ ਵੀਰੋ, ਕਬੱਡੀ ਦਾ ਮਹਾਨ ਖਿਡਾਰੀ ਹੈ। ਲੈ ਵੀ ਰਮਣਿਆ, ਤੇਰਾ ਧੰਨਵਾਦ ਆ ਨੌਜਵਾਨ ਹੈ, ਸੱਚ ਦੇ ਰਾਹ ਤੇ ਚੱਲਣ ਵਾਲਾ ਇਨਸਾਨ ਆ ਰਮਣਾ ਸਰਪੰਚ ਮੱਲੇਕੇ ਵਾਲਾ। ਪਹਿਲੀ ਰੇਡ ਪੈ ਗਈ, ਮੰਗੇ ਕਰਦੇ ਜ਼ਿਕਰ।
ਲਓ ਸੁੱਖੀ ਮੱਲੇਕਾਂ ਵਾਲਾ ਖੇਡਦਾ ਕਬੱਡੀ ਮੁੰਡਾ ਉੱਪਰ 'ਚ ਵੜ ਜੇ, ਖੇਡ ਪ੍ਰਮੋਟਰਾਂ ਦੀ ਨਿਗਾਹ ਵਿੱਚ ਚੜ੍ਹ ਜੇ, ਆਹ ਲੱਗ ਜਾਂਦੇ ਪਾਸਪੋਰਟ ਦੇ ਵੀਜ਼ੇ, ਮਿਲ ਜਾਂਦਾ ਮੌਕਾ ਵਿਦੇਸ਼ ਜਾਣ ਦਾ। ਪੁੱਤ ਜਿਨ੍ਹਾਂ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਨਾਂ ਉੱਚਾ ਹੋ ਜੇ ਪੂਰੇ ਖਾਨਦਾਨ ਦਾ। ਇਹ ਆ ਸੁੱਖੀ ਮੱਲੇਕਾਂ ਵਾਲਾ, ਪਹਿਲਾ ਨੰਬਰ ਆਪਦੀ ਟੀਮ ਤੇ ਜੋੜਦਾ ਹੋਇਆ। ਮੱਲੇਕਾਂ ਵਾਲਾ ਰਮਣਾ ਸਰਪੰਚ ਆਇਆ ਹੋਇਆ ਆਪਦੀ ਟੀਮ ਲੈ ਕੇ। ਹਰ ਸਾਲ ਮਾਰਚ ਮਹੀਨੇ ਮੁੰਡੇ ਸੋਹਣਾ ਮੇਲਾ ਕਰਾਉਂਦੇ ਆ। 32 ਕਿਲੋ ਤੋਂ ਲੈ ਕੇ ਉੱਪਰ ਤੱਕ ਸਾਰੀਆਂ ਟੀਮਾਂ ਨੂੰ ਖੁੱਲ੍ਹਾ ਖਰਚਾ ਪਾਣੀ ਦਿੱਤਾ ਜਾਂਦਾ ਹੈ। ਅਗਲੀ ਰੇਡ ਪਾਉਂਦੇ ਲਈ ਨੌਜਵਾਨ ਮੀਰਪੁਰ ਵਾਲਾ ਖੇਡ ਮੈਦਾਨ ਤਿਆਰ ਹੈ। ਆਹ ਪੈਂਦੀ ਕਬੱਡੀ ਸਾਹਮਣੇ, ਜਾਫੀ ਚਾਰ ਹੈ। ਇੱਕ ਪਾਸੇ ਬੇਰ ਵਾਲੀਆ ਸੁਖਮਨ ਢਿੱਲੋਂ ਹੈ, ਨਾਲ ਗੱਗੂ ਲੱਗਿਆ ਹੋਇਆ, ਨਾਲ ਲਾਂਬਾ ਮੱਲੇਕਾਂ ਵਾਲਾ ਮੁੰਡਾ ਮਰੜੀ ਦੇ ਮੇਲੇ ਦਾ ਐਲਈਡੀ ਜੇਤੂ ਹੈ, ਨਾਲ ਕਰਨ ਭੁੱਲਰ ਲੱਗਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ ਤੇ ਚੌਂ ਜਣਿਆਂ ਨੂੰ ਖੜ ਕੇ ਚੈਨ ਬਣਾਉਣੀ ਪੈਂਦੀ, ਪਾ ਕੇ ਪੁੱਠੀ ਪਲ 55 ਪਾਉਣਾ ਪੈਂਦਾ, ਕੌਡੀ ਖੇਡਣ ਦੀ ਮੰਤਰ ਹਿੱਕ ਦਾ ਜ਼ੋਰ ਲਾਉਣਾ ਪੈਂਦਾ। ਆਏ ਕਰਨ ਭੁੱਲਰ, ਮਾਣ ਆ ਤੱਖੇ ਭੁੱਲਰ ਕੋਚ ਨੂੰ। ਆਓ ਖੇਡ ਮੈਦਾਨ ਵਿੱਚ ਪਹਿਲੀ ਰੇਡ, ਫੜਿਆ ਹੋਇਆ ਗੁੱਟ ਤੇ ਪੈਂਦਾ ਮੇਰੀ, ਪੈਂਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਕਦੀ ਸਮਝ ਨਾ ਕੋਈ। ਵਾਹ ਗੱਭਰੂਆ ਨੀ ਰੀਸਾਂ ਤੇਰੀਆਂ। ਇਸ ਸਮੇਂ ਲੱਗਦਾ ਹੋਇਆ ਜੱਫਾ, ਖੇਡ ਮੈਦਾਨ ਵਿੱਚ ਹੁੰਦੀ ਹੋਈ ਕਮਾਲ। ਰੇਸ਼ਮ ਸਿੰਘ ਜੀ ਸਿੱਧੂ ਸਾਡੇ ਪੱਤਰਕਾਰ ਸਾਹਿਬ ਦਾ ਧੰਨਵਾਦ ਹੈ। ਭੋਲਾ ਭੁੱਖਿਆਂ ਵਾਲੀ ਆਪਣੇ ਭਾਈ ਦੇ।
ਲਓ ਮੱਲੇਕੇ ਵਾਲਾ ਕਹਿੰਦੇ ਦੁੱਲਾ ਕਬੱਡੀ ਪਾ ਰਿਹਾ ਹੈ। ਮੈਂ ਬੇਨਤੀ ਕਰਦਾ ਭਾਗੀ ਬਾਂਦਰ ਤੇ ਚੱਠੇ ਵਾਲੇ ਦੀਆਂ ਟੀਮਾਂ ਨੂੰ, ਇੱਕੋ ਲਾਸਟ ਮਿੰਟ ਹੈ। ਓਪਨ ਵਾਲਿਓ ਸਾਡਾ ਸਾਥ ਦਿਓ, ਕਿਉਂਕਿ ਹਨੇਰੇ ਤੋਂ ਪਹਿਲਾਂ ਪਹਿਲਾਂ ਅਸੀਂ ਮੈਚ ਮੁਕਾਉਣੇ ਆ। ਸਮਾਂ ਵੀ ਘੱਟ ਹੈ ਮੈਚਾਂ ਦਾ, ਮੈਚ ਟਾਈਮ ਨਾਲ ਸਮਾਪਤ ਕਰਨੇ ਆ ਮੇਰਾ ਵੀਰ। ਨਾਲ ਪੱਤਾ ਤੇ ਦੋਦੇ ਦੀਆਂ ਟੀਮਾਂ ਆਉਣਗੀਆਂ। ਆਹ ਨੌਜਵਾਨ ਕ੍ਰਿਸ਼ਨ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸੁੱਖਣ ਬੇਰ ਵਾਲੀਆ, ਹਨੂਮਾਨਗੜ੍ਹ ਦਾ ਇਲਾਕਾ ਹੈ।
ਭਾਗੀ ਬਾਂਦਰ ਵਾਲੇ ਬਾਈ, ਟੀ-ਸ਼ਰਟਾਂ ਬਾਹਰ ਭਰਾ ਬਣ ਕੇ ਗਰਾਊਂਡ ਤੋਂ ਭਾਲਿਆ, ਥੋੜਾ ਪਿੱਛੇ ਹੋ ਜਾ ਤੂੰ ਤੇ ਰਾਜਨ। ਸੁੱਖ ਨਾਲ ਚਾਰ ਬੰਦੇ ਜਿੰਨੇ ਹੋ, ਥੋੜਾ ਹੋ ਜਾਓ ਪਿੱਛੇ ਪਿੱਛੇ। ਨਿੱਜਾ ਡੇਰਾ ਕਲਾਂ ਪਿੰਡ ਹੈ, ਕ੍ਰਿਸ਼ਨ ਦੀ ਕਬੱਡੀ ਪੈ ਗਈ ਹੈ। ਆਓ ਬੇਰ ਵਾਲੀਆ ਸੁਖਮਨ ਬੇਰ ਬੇਰ ਕੇ ਜੱਫੇ ਲਾਉਣ ਵਾਲਾ ਖੇਡ ਦੇ ਮੈਦਾਨ ਵਿੱਚ।
ਬੱਲੇ ਬੱਲੇ ਕਰਾਉਣ ਵਾਲਾ, ਪਰ ਨੰਬਰ ਕ੍ਰਿਸ਼ਨ ਨੇ ਮੀਰਪੁਰ ਦੀ ਟੀਮ ਦੇ ਲਈ ਜੋੜ ਦਿੱਤਾ ਹੈ। ਭਾਗੀ ਬਾਂਦਰ ਵਾਲੇ ਮੁੰਡੇ ਆ ਗਏ ਆ ਤੇ ਮੇਰੀ ਬੇਨਤੀ, ਟੀ-ਸ਼ਰਟਾਂ ਲਾਹ ਦਿਓ ਭਰਾ ਬਣ ਕੇ, ਥੋੜਾ ਸਾਈਡ ਤੇ ਹੋ ਜਾਈਏ। ਲਓ ਰੇਡ ਸੁੱਖੀ ਦੀ, ਬੋਲ ਰੇਸ਼ਮ ਦੀ।
ਲਓ ਸੁੱਖੀ ਕਹਿੰਦੇ ਮੱਲੇਕੇ ਵਾਲਾ ਮੇਰੇ ਵੀਰੋ। ਭਾਈ ਚੱਠੇ ਵਾਲੀ ਟੀਮ ਗਰਾਊਂਡ 'ਚ ਆਵੇ, ਚੱਠੇ ਵਾਲਾ ਆ ਗਈ ਹੈ। ਭਾਗੀ ਬਾਂਦਰ ਤੇ ਚੱਠੇ ਵਾਲਾ ਰੇਡਰ ਪਹਿਲਾਂ ਹੀ ਚੈੱਕ ਕਰੋ ਤੇਜੂ, ਨਾਲ ਪੱਕਾ ਤੇ ਦੋਦਾ, ਇਹ ਟੀਮਾਂ ਵੀ ਆ ਜਾਓ। ਮੰਗੇ, ਉਸ ਤੋਂ ਬਾਅਦ ਤੇਰੇ ਕੋਲੇ ਲਿਖਿਆ ਮੈਚ, ਪੱਕਾ ਤੇ ਦੋਦੇ ਦੀਆਂ ਟੀਮਾਂ ਵੀ ਜਿਹੜੀਆਂ ਆਉਣਗੀਆਂ, ਚੱਠੇ ਵਾਲਾ ਤੇ ਭਾਗੀ ਬਾਂਦਰ।
ਹਾਂ, ਉਸ ਤੋਂ ਬਾਅਦ ਥਰਾਜ ਤੇ ਬੱਗੂ ਵਾਲੀ, ਬੈਦ ਵਾਲਾ ਤੇ ਫੱਗੂ, ਰੁੜਕੀ ਤੇ ਜਟਾਣਾ ਖੁਰਦ, ਘੁੰਮਣ ਕਲਾਂ ਤੇ ਨਥੇਹਾ, ਘੁੰਮਣ ਕਲਾਂ ਫੌਜੀ ਤੇ ਅਲੀਕਾ, ਨਾਗੋਕੀ ਤੇ ਹਜੂਰ ਸਾਹਿਬ ਪੱਕਾ, ਇਹ ਟੀਮਾਂ ਤਿਆਰ ਰਹਿਣਗੀਆਂ। ਲਓ ਸਾਹਮਣੇ ਕਬੱਡੀ ਪਾਉਂਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ। ਐਨ ਸਿਰੇ ਦੇ ਮੈਚ ਹੋਣੇ ਆ, ਕਰੇ ਵੀ ਟੀਮਾਂ ਵੀ ਬਹੁਤ ਆਈਆਂ ਹੋਈਆਂ, ਪਰ ਜਿੱਤ ਵਾਲੇ ਕਿਹੜਾ ਮੁੰਡਾ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ। ਲਓ ਸਾਹਮਣੇ ਕੀ ਇਸ਼ਾਰਾ, ਟੱਚ, ਨੰਬਰ ਰੇਡਰ ਦਾ ਹੈ। ਪਾ ਵੀ ਕਬੱਡੀ ਗੱਭਰੂ ਦਾ, ਦੁੱਲਾ ਆ ਗਿਆ ਨੌਜਵਾਨ।
ਲਓ ਸਾਹਮਣੇ ਮੰਗਾ ਵੀ ਕਹਿੰਦੇ ਨੇ ਗੱਲ ਟਿਕਾਣੇ ਲਾਉਂਦਾ ਮੇਰੇ ਵੀਰੋ। ਜੈਤੋ ਵਾਲਿਆ, ਇਸ ਵੇਲੇ ਕਹਿੰਦੇ ਦੁੱਲਾ ਕਬੱਡੀ ਪਾ ਰਿਹਾ ਮੇਰੇ ਵੀਰੋ, ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਆਣ ਕੇ, ਦੁੱਲਿਆ ਵੇ ਟੋਕਰਾ ਚੁਕਾਈਂ ਆਣ ਕੇ, ਕਿਤੇ ਲੱਧੀ ਦੇ ਦੁੱਲੇ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ। ਪਰ ਆਹ ਦੁੱਲਾ ਕਹਿੰਦੇ ਕਬੱਡੀ ਵਾਲਾ, ਮੱਲੇਕੇ ਵਾਲਾ ਕਹਿੰਦੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਭਾਗੀ ਬਾਂਦਰ ਤੇ ਚੱਠੇ ਵਾਲਾ ਬਹੁਤ ਵਧੀਆ ਮੁਕਾਬਲਾ ਲੱਗਣਾ, ਨਾਲ ਪੱਕਾ ਤੇ ਦੋਦੇ ਦੀਆਂ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਰੈਡੀ ਕਰਕੇ ਖੇਡ ਮੈਦਾਨਾਂ ਦੇ ਵਿੱਚ ਆਉਣਗੀਆਂ। ਪੱਕਾ ਤੇ ਦੋਦਾ, ਇਹ ਟੀਮਾਂ ਜਿਹੜੀਆਂ ਰੈਡੀ ਹੋ ਜਾਣ। ਲਓ ਕ੍ਰਿਸ਼ਨ ਕਬੱਡੀ ਪਾ ਰਿਹਾ ਹੈ। ਮੈਂ ਬੇਨਤੀ ਕਰਦਾ ਪਾਣੀ ਵਾਲੇ ਬਾਈ ਨੂੰ, ਨੰਬਰ ਵਾਲੇ ਨੂੰ, ਥੋੜਾ ਤੁਰ ਫਿਰ ਕੇ ਯਾਰ, ਇਲਾਕੇ ਦੀ ਸੰਗਤ ਭਾਰੀ ਇਕੱਠ ਹੋਇਆ ਪਿਆ ਹੈ। ਕਿਸੇ ਚੀਜ਼ ਦੀ ਦਿੱਕਤ ਨਾ ਆਵੇ ਸੰਗਤ ਨੂੰ ਮੈਚ ਦੇਖਣ ਲਈ। ਇਸ ਵੇਲੇ ਸੁੱਖੀ ਮੱਲੇਕੇ ਵਾਲਾ ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਉਂਦੇ ਹੋਏ ਰੇਡਰ ਦੀ ਬ੍ਰੇਕ, ਨੰਗੇ ਪਿੰਡੇ ਚਮਕਦੇ ਤੇ ਸਾਰੀ ਦੁਨੀਆ ਰਹੀ ਹੈ ਦੇਖ, ਆਖਰ ਨੂੰ ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਜਿੱਤ ਲਿਖੇ ਵਿੱਚ ਲੇਖ। ਮੈਚ ਸਮਾਪਤ। ਮੱਲੇਕਾ ਕਰੋ ਜੀ ਨੋਟ, ਜੇਤੂ ਹੈ।
ਹਾਂ, ਮੱਲੇਕੇ ਵਾਲੇ ਮੁੰਡੇ ਜਿੱਤ ਗਏ। ਭਾਗੀ ਬਾਂਦਰ ਤੇ ਚੱਠੇ ਵਾਲਾ, ਇਹ ਟੀਮਾਂ ਟੀ-ਸ਼ਰਟਾਂ ਪਿੰਡੇ ਤੋਂ ਦੂਰ ਕਰ ਦੇਣ। ਦੋਦਾ ਤੇ ਪੱਕੇ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਆ ਜਾਣ। ਥਰਾਜ ਖੇਡੂ ਬੱਗੂ ਵਾਲੀ ਦੇ ਨਾਲ, ਬੈਦ ਵਾਲਾ ਤੇ ਫੱਗੂ, ਰੁੜਕੀ ਤੇ ਜਟਾਣਾ, ਘੁੰਮਣ ਕਲਾਂ ਦੇ ਨਤੇਹਾ, ਫੌਜੀ ਘੁੰਮਣ ਤੇ ਅਲੀਕਾ, ਨਾਗੋਕੀ ਤੇ ਹਜੂਰ ਸਾਹਿਬ ਪੱਕਾ, ਇਹ ਸਾਰੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ
ਉਧਰ ਸਾਡੇ ਬਾਈ ਜਗਦੀਪ ਸਿੰਘ ਜੀ ਕੁਰੰਗਾਵਾਲੀ ਬਹੁਤ ਸਾਰਾ ਮਾਣ ਕਰਦੇ ਆ, ਨਾਲ ਸਾਡੇ ਰਾਜ ਸਿੰਘ ਜੀ ਮੈਂਬਰ ਸਾਹਿਬ, ਬਹੁਤ ਵੱਡਾ ਧੰਨਵਾਦ ਅਸੀਂ ਕਰ ਰਹੇ ਹਾਂ। ਹਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ, ਗੰਡਾ ਸਿੰਘ ਜੀ ਸਰਪੰਚ ਸਾਹਿਬ। ਲੈ ਵੀ ਅੱਜ ਟੀਮਾਂ ਵੀ ਸਰਪੰਚ ਸਾਹਿਬ ਬਹੁਤ ਚੋਟੀ ਦੀਆਂ ਬਣੀਆਂ। ਤੇ ਇੱਕ ਗੱਲ ਜ਼ਰੂਰ ਆ ਵੀ ਆਪਣੇ ਕੋਲੇ ਸਮਾਂ ਵੀ ਵਧੀਆ ਹੈ, ਸੋ ਟੀਮ ਜਿਹੜੇ ਕਹਿੰਦੇ ਚੋਟੀ ਦੀਆਂ ਟੀਮਾਂ ਬਣਦੀਆਂ। ਮੈਂ ਇੱਕ ਬੇਨਤੀ ਕਰਦਾ ਖਿਡਾਰੀਆਂ ਨੂੰ ਵੀ ਯਾਰ ਜਿਹੜੀ ਚਿਕਨਾਈ ਉਹ ਬਾਹਰ ਚੈੱਕ ਕਰੋ ਪਲੀਜ਼।
ਬਾਹਰ ਚੈੱਕ ਕਰੋ ਭਰਾ ਬਣ ਕੇ। ਅਗਲੇ ਮੈਚ ਦੀਆਂ ਟੀਮਾਂ ਜਲਦ ਗਰਾਊਂਡ ਦੇ ਲਾਗੇ ਆ ਜਾਣਗੀਆਂ। ਥਰਾਜ ਤੇ ਬੱਗੂ ਵਾਲੀ, ਬੈਦ ਵਾਲੇ ਤੇ ਫੱਗੂ ਦੀਆਂ ਟੀਮਾਂ ਵੀ ਤਿਆਰ ਰਹਿਣ।
ਦੋਦਾ ਤੇ ਪੱਕਾ।
ਤੂੰ ਕੱਲ੍ਹ ਨੂੰ ਆਏਗਾ ਨਾ?
ਭਾਗੀ ਤੇ ਚੱਠੇ ਤੋਂ ਬਾਅਦ ਦੋਦਾ ਤੇ ਪੱਕਾ।
ਹਾਂ, ਇਹ ਟੀਮਾਂ ਆ ਜਾਣਗੀਆਂ ਜੀ, ਥਰਾਜ ਤੇ ਫੱਗੂ ਵਾਲੀ ਗਰਾਊਂਡ 'ਚ ਆ ਜਾਣ, ਕਿਉਂਕਿ ਉਹਨਾਂ ਦੀ ਇੱਕ ਟੀਮ ਨੇ ਆਉਣਾ ਹੈ। ਲਓ, ਪਹਿਲੀ ਕਬੱਡੀ ਅਮਨਦੀਪ ਨਾਮ ਹੈ ਤੇ ਦੁਨੀਆ ਕੰਪਿਊਟਰ ਕਹਿੰਦੀ ਹੈ, ਭਾਗੀ ਬਾਂਦਰ ਪਿੰਡ ਹੈ। ਸਾਹਮਣੇ ਚਾਰ ਜਾਫੀ, ਚੱਠੇ ਵਾਲੀ ਦੀ ਧਰਤੀ ਹੈ। ਇਹ ਆ ਦਿਲ ਖੁਸ਼ ਸਰਾਂ, ਚੱਠੇ ਵਾਲੇ ਪਿੰਡ ਦਾ ਦਿੱਲੀ ਕੋਸ਼ਿਸ਼ ਕਰਦਾ, ਪਰ ਪਹਿਲਾ ਨੰਬਰ ਭਾਗੀ ਬਾਂਦਰ ਦੀ ਟੀਮ ਦੇ ਲਈ ਜੁੜਦਾ ਹੋਇਆ। ਪੁਆਇੰਟ ਰੇਡਰ ਦਾ। ਪਾ ਵੀ ਸੋਹਣਿਆ ਵੀਰਾ ਕਬੱਡੀ, ਕਿਹੜੇ ਮੁੰਡੇ ਨੇ ਪਾਉਣੀ ਹੈ? ਆਹ ਧੜਕੇ ਦਾ ਛੰਨਾ ਜਿਹੜੇ ਮੂੰਹ ਨੂੰ ਲਾਉਂਦੇ ਆ, ਹਾਣੀਆਂ ਦੀ ਢਾਣੀ 'ਚ ਥਾਪੀ ਮਾਰ ਕੇ ਕਬੱਡੀ ਪਾਉਂਦੇ ਆ। ਅੱਜ ਕੁਰੰਗਾਂਵਾਲੀ ਦੀ ਧਰਤੀ ਹੈ, ਬਾਬੇ ਰਾਮਦੇਵ ਮਹਾਰਾਜ ਦਾ ਮੇਲਾ ਹੈ ਤੇ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ। ਧੰਨਵਾਦ ਇਸ ਕਰਕੇ ਲੰਬੀ ਵਾਲਿਆ ਵੀ ਬੜੇ ਪਿਆਰੇ ਦਰਸ਼ਕ ਹੈ, ਕੱਲੀ ਰੱਸੀ ਦੇ ਸਹਾਰੇ ਬੈਠੇ ਐ, ਕੋਈ ਗਰਾਊਂਡ 'ਚ ਨਹੀਂ ਵੜਿਆ ਤੇ ਨਹੀਂ ਤੇ ਲੋਕ 6-6 ਫੁੱਟੇ ਜਾਲ ਤੋੜ ਦਿੰਦੇ ਐ। ਮੇਲਾ ਵੀ ਪੂਰਾ ਚੋਟੀ ਦਾ, ਇਕੱਠ ਵੀ ਬਾਬੇ ਦੀ ਕਿਰਪਾ ਨਾਲ ਵਾਧੂ ਐ। ਸੰਗਤ ਦੀ ਕਹਿੰਦੇ ਬਾਬੇ ਦੀ ਮਿਹਰ ਐ ਤੇ ਸੰਗਤ ਬੜੀ ਖੁਸ਼ੀ ਨਾਲ ਹਰ ਸਾਲ ਇਸ ਮੇਲੇ ਤੇ ਆਉਂਦੀ ਐ। ਪਾ ਵੀ ਕਾਲਿਆ ਕਬੱਡੀ, ਆਹ ਖਿਆਲੀ ਵਾਲਾ ਪਿੰਡ ਐ, ਭੀਸ਼ਾ ਖਿਆਲੀ ਵਾਲਿਆ ਕਬੱਡੀ ਪਾ ਲਾਈਵ
ਭੀਸ਼ਾ ਕਹਿੰਦੇ ਖਿਆਲੀ ਵਾਲਾ ਪਿੰਡ ਆ ਮੇਰੇ ਵੀਰੋ, ਜੰਡਾਂ ਵਾਲਾ, ਖਿਆਲੀ ਵਾਲਾ। ਹਰ ਰਾਏਪੁਰ ਜੀਤਾ ਕਹਿੰਦੇ ਗੋਨਿਆਣੇ ਮੰਡੀ ਕੋਲੋਂ ਚੱਲ ਕੇ ਆਏ ਨੌਜਵਾਨ। ਉਧਰ ਜਗਣਾ ਬਾਬਾ ਜੀ ਕੁਰੰਗਾਂਵਾਲੀ ਵਾਲੇ ਬਹੁਤ ਸਾਰਾ ਮਾਣ ਕਰਦੇ ਆ, ਆਏ ਸਾਲ ਗਰਾਊਂਡ 'ਚ ਸੇਵਾ ਵੀ ਕਰਦੇ ਆ ਬਾਬਾ ਜਗਣਾ ਜੀ ਕੁਰੰਗਾਂਵਾਲੀ, ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਮੁੰਡਾ ਕੇਸਾਧਾਰੀ ਇਹ ਸਰ ਵੀ ਕੋਸ਼ਿਸ਼ ਕਰਦਾ ਡੱਕਰਨ ਦੀ। ਲੈ ਵੀ ਪੱਕਾ ਤੇ ਦੋਦੇ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ, ਪੱਕਾ ਵਰਸਸ ਦੋਦੇ ਦੀਆਂ ਟੀਮਾਂ ਦੇ ਖਿਡਾਰੀ, ਉਹ ਕਿਰਪਾ ਕਰਕੇ ਸਮੇਂ ਦੇ ਨਾਲ ਖੇਡ ਗਰਾਊਂਡ ਵਿੱਚ ਆਉਣਗੇ। ਆਹ ਦੇਖਣਾ ਵੀ ਬੱਬਰ ਸ਼ੇਰਾਂ ਦੀ ਕਬੱਡੀ ਦੇ ਮੈਚ ਹੁੰਦੇ ਐ ਕਿ ਫਰਕ ਦੇ ਬਾਜੂ ਯਾਰੋ ਕੁਝ ਵੀ ਕਰਾਉਣਗੇ, ਰੇਡਰ ਤੇ ਜਾਫੀ ਯਾਰੋ ਜਦੋਂ ਟਕਰਾਉਣਗੇ। ਪਰ ਮੁੰਡਾ ਇਸ ਵੇਲੇ ਭਾਗੀ ਬਾਂਦਰ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਕੋਟ ਫਤਿਹ ਵਾਲਾ ਕਾਲਾ ਆ ਗਿਆ ਹੈ। ਡੀਪੀ ਸਾਹਿਬ, ਕਰੋ ਗੱਲ।
ਲਓ ਸਾਹਮਣੇ ਕਾਲਾ ਕੋਟ ਫਤਿਹ ਵਾਲਾ ਪੁੱਜਿਆ ਹੋਇਆ ਹੈ। ਉਧਰ ਆਪਣੇ ਟਾਈਮ ਦਾ ਮਹਾਨ ਰੈਫਰੀ ਹੈ ਉਹਨਾਂ ਵਾਲਾ ਡੀਸੀ। ਡੀਸੀ ਅੰਕਲ, ਬਹੁਤ ਤੇਰਾ ਧੰਨਵਾਦ ਆ, ਬੜਾ ਲੰਮਾ ਸਮਾਂ ਇਹਨਾਂ ਗਰਾਊਂਡਾਂ 'ਚ ਕਬੱਡੀ ਖਿਡਾਈ ਹੈ। ਦਰਸ਼ਨ ਕਰਾਵਾਂਗੇ ਇਸ ਮੈਚ ਤੋਂ ਬਾਅਦ ਔਢਾ ਵਿੱਚ 20 ਸਾਲਾਂ ਬਾਅਦ ਇਸ ਸਾਲ ਲੰਬੀ ਵਾਲਿਆਂ ਨੂੰ ਸਿਰੇ ਦਾ ਕੱਪ ਹੋਊਗਾ। ਆਓ ਸਾਹਮਣੇ ਕਬੱਡੀ ਪੈਂਦੀ ਹੈ ਤੇ ਨੰਬਰ ਕਾਲੇ ਕੋਟ ਫਤਿਹ ਵਾਲਿਆਂ ਦੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਂਦੇ ਲਈ ਕੰਪਿਊਟਰ ਫੇਰ ਆ ਗਿਆ ਹੈ। ਥਰਾਜ ਤੇ ਫੱਗੂ ਵਾਲੀ ਗਰਾਊਂਡ 'ਚ ਆ ਜਾਣ। ਵੈਦ ਵਾਲਾ ਤੇ ਫੱਗੂ, ਰੋੜਕੀ ਤੇ ਜਟਾਣਾ, ਘੁੰਮਣ ਤੇ ਨਦੇਹਾ, ਘੁੰਮਣ ਕਲਾਂ ਫੌਜੀ ਤੇ ਅਲੀਕਾ, ਨਾਗੋਕੀ ਤੇ ਹਜੂਰ ਸਾਹਿਬ ਪੱਕਾ ਸ਼ਹੀਦਾ। ਇਹ ਟੀਮਾਂ ਗਰਾਊਂਡ 'ਚ ਪਹੁੰਚ ਜਾਣ। ਆਹ ਮੁੰਡਾ ਮੇਜਰ ਲੀਗ ਦੇ ਕੱਪਾਂ ਦੇ ਸਿਰਾ ਕਰਾਉਂਦਾ, ਇਹ ਜੱਫੇ ਬੇਰ ਬੇਰ ਲਾਉਂਦਾ, ਇਹ ਚੱਠੇ ਵਾਲੀ ਆ। ਆਓ ਜਾਦੂ ਮੇਰੇ ਮਿੱਤਰੋ, ਆਹ ਮੁੰਡਾ ਕੋਠੇ ਜਿੱਡਾ, ਆਹ ਮੁੰਡਾ ਕੋਠੇ ਜਿੱਡਾ, ਪਰ ਨੰਬਰ ਕੰਪਿਊਟਰ ਦਾ, ਨੰਬਰ ਅਮਨਦੀਪ ਦਾ। ਥੋੜਾ ਥੋੜਾ ਪਿੱਛੇ ਹੋ ਜਾਓ ਭਰਾ ਬਣ ਕੇ, ਮੇਰੀ ਬੇਨਤੀ ਹੈ ਬਾਈ, ਪਿੱਛੇ ਹੋ ਜਾਓ ਵੀਰ ਬਣ ਕੇ। ਕੋਈ ਪਲੇਅਰ ਉੱਤੇ ਡਿੱਗ ਪੈਣ ਵਾਲੇ ਸੱਟ ਖਾ ਲਓਗੇ। ਆ ਬੱਚੇ ਪਿੱਛੇ ਕਰ ਦਿਓ ਜੀ, ਬਾਬਾ ਜੀ ਜਿਹੜੇ ਮੂਹਰੇ ਬੈਠੇ ਆ। ਉੱਠ ਖੜੋ ਕਾਕਾ।
ਥੋੜਾ ਥੋੜਾ ਪਿੱਛੇ ਹੋ ਜਾਓ ਵੀ, ਮੈਂ ਬੇਨਤੀ ਕਰਦਾ, ਦੋਦਾ ਤੇ ਪੱਕੇ ਦੀਆਂ ਟੀਮਾਂ।
ਮੈਂ ਬੇਨਤੀ ਕਰਦਾ, ਅਗਲੇ ਮੈਚ ਦੀਆਂ ਟੀਮਾਂ ਦੋਦਾ ਤੇ ਪੱਕਾ, ਇਹ ਟੀਮਾਂ ਪਲੀਜ਼ ਸਮੇਂ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਓ ਮੇਰਾ ਵੀਰ। ਉਧਰ ਸਾਡੇ ਕਹਿੰਦੇ ਵੀ ਮੋਨੂ ਮਲੇਰਕੋਟਲਾ, ਢਿੱਲੋਂ ਕਟਾਰ ਸਿੰਘ ਵਾਲਾ, ਸਿਮਰਜੀਤ ਬਾਈ ਨਾਲ ਜਸ਼ਨ ਯੂਕੇ ਤੇ ਗੁਰਦਾਸ ਮੰਗਿਆਣਾ ਯਾਰੀ ਇਹ ਕਰਨ ਕੁਰੰਗਾਵਾਲ ਦੇ ਨਾਲ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਭਰਾ ਹੁਣੀ ਪੁੱਜੇ ਆ, ਗਹਿ ਕਦਮਾਂ ਧੰਨਵਾਦ ਹੈ। ਲਓ ਇਸ ਵੇਲੇ ਕਹਿੰਦੇ ਨੌਜਵਾਨ ਚੱਠੇ ਵਾਲੀ ਆ ਯਾਦੂ, ਆਹ ਟੱਕਰ ਸਿਰੇ ਦੀ, ਪਰ ਨੰਬਰ।
ਪਿਆਰ ਨਾਲ, ਪਿਆਰ ਨਾਲ। ਲੈ ਵੀ ਤੇਜੂ, ਪਿਆਰ ਨਾਲ, ਕਿਉਂਕਿ ਲਾਈਵ ਹੈ ਨਹੀਂਗਾ ਤੇ ਜੋ ਫੈਸਲਾ ਰੈਫਰੀ ਦਾ ਹੈ, ਉਹ ਅੰਤਿਮ ਮੰਨਿਆ ਜਾਵੇਗਾ। ਪਹਿਲਾਂ ਬੋਲਿਆ ਯਾਰ, ਰੈਫਰੀਆਂ ਨੂੰ ਮੈਂ ਬੇਨਤੀ, ਥੋੜਾ ਕਰੜੇ ਰਹੋ ਭਰਾ ਬਣ ਕੇ, ਥੋੜਾ ਕਰੜੇ ਰਹੋ ਯਾਰ, ਜਦੋਂ ਲਾਈਵ ਹੈ ਨਹੀਂਗਾ। ਤੇ ਆ ਜੇ ਦੇਖਾਂਗੇ ਪੁਆਇੰਟ ਕਲੀਅਰ ਹੋਇਆ, ਰੇਸ਼ਮ ਬਾਈ ਕਰਾ ਦੀ। ਵੈਸੇ ਲਓ ਸਾਹਮਣੇ ਕਬੱਡੀ ਪੈ ਗਈ ਹੈ, ਚੱਠੇ ਵਾਲੀ ਆ ਜਾਦੂ ਤੇ ਅਮਨਾ ਭਾਗੀ ਬਾਂਦਰ ਵਾਲਾ। ਆਓ ਸਾਹਮਣੇ ਨੰਬਰ ਰੇਡਰ ਦਾ, ਪੁਆਇੰਟ ਧਾਵੀ ਦਾ। ਰੇਡਰ ਦੇ ਲਈ ਭਾ ਜ਼ਰੂਰੀ ਤੇ ਜਾਫੀ ਲਈ ਹੱਥ ਪੱਕੇ। ਅਸਲੀ ਜਾਫੀ ਹੀ ਮੰਨਿਆ ਜਾਵੇ ਜਿਹੜਾ ਉੜਦੀ ਰੇਡ ਨੂੰ ਨੱਪੇ। ਮੇਰੀ ਬੇਨਤੀ ਹੈ, ਹਰਪ੍ਰੀਤ ਸਰਪੰਚ ਤੇ ਜਾਂ ਮੱਖਣ ਸਿੰਘ ਜੀ ਸਰਪੰਚ, ਸਾਬਕਾ ਸਰਪੰਚ, ਇੱਕ ਵਾਰੀ ਗਰਾਊਂਡ ਵਿੱਚ ਆ ਕੇ ਜ਼ਰੂਰ ਸਾਡੇ ਨਾਲ ਸੰਪਰਕ ਕਰ ਲੈਣ। ਹਰਪ੍ਰੀਤ ਬਾਈ ਨੂੰ ਮੇਰੀ ਬੇਨਤੀ ਹੈ। ਲਓ ਸਾਹਮਣੇ ਕਬੱਡੀ ਭੀਸ਼ਾ ਖਿਆਲੀ ਵਾਲੇ ਪਿੰਡ ਦਾ, ਉਹਦੇ ਬਠਿੰਡੇ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰਲੇ ਪਾਸੇ ਭਾਗੀ ਬਾਂਦਰ ਪਿੰਡ ਹੈ, ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ। ਕੌਣ ਗੱਭਰੂ ਜੱਫਾ ਲਾਊਗਾ, ਕਿਹੜਾ ਮੁੰਡਾ ਬੱਲੇ ਬੱਲੇ ਕਰਾਊਗਾ? ਥਰਾਜ ਤੇ ਬੱਗੂ ਵਾਲੀਆਂ ਟੀਮਾਂ ਪੁੱਜ ਜਾਣ, ਬੈਨ ਵਾਲਾ ਤੇ ਫੱਗੂ ਵਾਲੇ ਮੁੰਡੇ।
ਲੈ ਵੀ ਦੋਦਾ ਤੇ ਪੱਕਾ, ਅਗਲਾ ਮੁਕਾਬਲਾ ਜਿਹੜਾ ਖੇਡਿਆ ਜਾਣਾ, ਦੋਨੋਂ ਟੀਮਾਂ ਜਿਹੜੀਆਂ ਸਮੇਂ ਦੇ ਨਾਲ ਖੇਡ ਗਰਾਊਂਡ ਵਿੱਚ ਆਈਏ ਵੀਰਿਓ। ਦੋਦਾ ਵਰਸਸ ਪੱਕੇ ਦੀਆਂ ਟੀਮਾਂ ਦੇ ਖਿਡਾਰੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਦੋਦਾ ਤੇ ਪੱਕਾ ਜਿੱਥੇ ਵਾਸ ਹੁੰਦੇ ਹੋ ਸਮੇਂ ਦੇ ਨਾਲ ਆਈਏ ਮੇਰਾ ਵੀਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਰਾਜਾ ਬਾਬਾ ਜੀ ਸੱਬਰ ਕੱਤ ਵਾਲੇ ਜਿੱਥੇ ਵਾਸ ਹੁੰਦੇ ਜ਼ਰੂਰ ਮਿਲਣਗੇ।
ਭਾਗੀ ਬਾਂਦਰ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅੱਜ ਸੰਗਤ ਨਾਲ ਵਾਅਦਾ ਹੈ। ਇਹ ਕੋਟ ਫੱਤਾ ਪਿੰਡ ਹੈ, ਕਾਲੇ ਨੌਜਵਾਨ ਨੇ ਕਬੱਡੀ ਪਾ ਦਿੱਤੀ ਹੈ। ਇਸ ਇਲਾਕੇ ਦੇ ਆਪਦੇ ਸਮੇਂ ਦੇ ਸਟਾਰ ਖਿਡਾਰੀ। ਹਾਂ, ਰੇਡਾਂ ਖੁੱਲ੍ਹੀਆਂ ਜੀ, ਜਿਹਦੀ ਛਾਤੀ ਵਿੱਚ ਜਿੰਨਾ ਦਮ ਹੈ ਭਰ ਸਕਦੇ ਹੋ। ਦਾਦੂ ਵਾਲਾ ਕਹਿੰਦੇ ਦਰਸ਼ੀ ਸਿਕੰਦਰ ਵੀ ਆਇਆ ਹੋਇਆ ਹੈ, ਨਾਲ ਇੰਦਰਜੀਤ ਮਾਖਾ, ਸਾਰੇ ਪੁਰਾਣੇ ਖਿਡਾਰੀ, ਗੁਰਦੇਵ ਸਿੰਘ ਗਾਂਧੜ ਭਲਵਾਨ ਜੀ ਹਰ ਸਾਲ ਪੁੱਜਦੇ ਆ, ਪਰ ਇਸ ਸਾਲ ਪਿੰਡ ਦੇ ਵਿੱਚ ਕੋਈ ਮਿਸ ਹੈਪਨਿੰਗ ਹੋ ਗਈ। ਇੱਕ ਕਬੱਡੀ ਖਿਡਾਰੀ ਸਾਡਾ ਭਰਾ ਮਨਦੀਪ ਰੋੜੀ ਵਾਲਾ ਜੋ ਇਸ ਦੁਨੀਆ 'ਚ ਨਹੀਂ ਰਿਹਾ, ਇਸ ਕਰਕੇ ਬਹੁਤ ਸਾਰੇ ਰੋੜੀ ਵਾਲੇ ਭਰਾ ਨਹੀਂ ਆਏ। ਆਓ ਸਾਹਮਣੇ ਕਬੱਡੀ ਭਾਗੀ ਬਾਂਦਰ ਵਾਲੇ ਮੁੰਡੇ ਨੇ ਪਾਤੀ ਹੈ।
ਨਾ ਭਾਗੀ ਬਾਂਦਰ ਵਾਲੇ ਮੁੰਡੇ ਨੇ ਕਹਿੰਦੇ ਰੇਡ ਪਾਤੀ ਮੇਰੇ ਵੀਰੋ। ਡੀਸੀ ਔਡਾ ਬਹੁਤ ਵੱਡਾ ਨਾਂ ਰੈਫਰੀਸ਼ਿਪ ਦੀ ਦੁਨੀਆ ਦੇ ਵਿੱਚ, ਵਿਸ਼ੇਸ਼ ਤੌਰ ਤੇ ਸਾਡੇ ਅੰਕਲ ਜੀ ਆਏ ਆ, ਉਹਨਾਂ ਦਾ ਵੀ ਧੰਨਵਾਦ। ਦੋਦੇ ਦੀ ਟੀਮ ਆ ਗਈ ਆ ਬਾਈ, ਬੇਨਤੀ ਹੈ ਪੱਕਾ।
ਸਾਹਮਣੇ ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ।
ਕੋਈ ਨਹੀਂ ਪਿਆਰ। ਅਗਲੇ ਮੈਚ ਦੇ ਲਈ ਬੁੱਟਰ ਦੋਦੇ ਵਾਲਾ, ਲੈ ਵੀ ਬੁੱਟਰ ਇੱਕ ਵਾਰੀ ਮਿਲ ਕੇ ਜਾਈ ਨੌਜਵਾਨ। ਆਉਣ ਵਾਲੀ 12 ਫਰਵਰੀ ਕੁੱਤਾਵੜ ਦੇ ਲੱਗਣਗੀਆਂ। ਸਾਰੀਆਂ ਟੀਮਾਂ ਦੇ ਖਿਡਾਰੀ ਜ਼ਰੂਰ ਸਮੇਂ ਦੇ ਨਾਲ ਪੁੱਜਣਾ ਮੇਰਾ ਵੀਰ। ਦੋਦਾ ਤੇ ਪੱਕਾ।
ਵੈਦ ਵਾਲੇ ਤੇ ਫੱਗੂ ਵਾਲੇ ਮੁੰਡੇ ਆ ਜਾਣ। ਥਰਾਜ ਵਾਲੇ ਪਲੇਅਰਾਂ ਨਾਲ ਰੋੜੀ ਵਾਲਿਆਂ ਨੇ ਖੇਡਣਾ ਸੀ, ਉਹ ਘਟਨਾ ਹੋਣ ਕਰਕੇ ਉਹ ਨਹੀਂ ਖੇਡ ਸਕੇ ਤੇ ਆਪਣੇ ਇਲਾਕੇ ਦੀ ਟੀਮ ਹੈ। ਵੈਦ ਵਾਲਾ ਤੇ ਫੱਗੂ ਦੀ ਟੀਮ ਗਰਾਊਂਡ 'ਚ ਆ ਜਾਏ ਭਰਾ ਜੀ, ਵੈਦ ਵਾਲਾ ਤੇ ਫੱਗੂ। ਕੱਲੇ ਨੰਬਰ ਨਹੀਂ ਲਿਖਦਾ, ਤੂੰ ਵੀ ਰੈਫਰੀ ਹੈ, ਤਾਲਮੇਲ ਨਾਲ ਫੈਸਲਾ ਦਵਾ ਲਿਆ ਕਰ ਭਰਾ ਮੇਰਿਆ। ਲਓ ਸਾਹਮਣੇ ਭੀਸ਼ਾ ਖਿਆਲੀ ਵਾਲੇ ਪਿੰਡ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ। ਬੁੱਟਰਾ ਅਹੁਰੀ ਆ ਗਏ ਮੁੰਡੇ ਦੋਦੇ ਪਿੰਡ ਵਾਲੇ। ਤੇ ਮੇਰੀ ਬੇਨਤੀ ਹੈ ਵੀ ਭਰਾ ਬਣ ਕੇ ਜਿਹੜੀ ਟੀਮ ਖੇਡੂਗੀ ਉਹ ਪੱਕੇ ਵਾਲੇ ਇੱਕ ਭਰਾ ਗਰਾਊਂਡ 'ਚ ਆ ਜਾਣ। ਵੈਦ ਵਾਲਾ ਤੇ ਫੱਗੂ ਦੀਆਂ ਟੀਮਾਂ ਵੀਰੇ ਆ ਜਾਣ। ਥਰਾਜ ਦਾ ਮੈਚ ਫੱਗੂ ਵਾਲੀ ਨਾਲ ਥੋੜਾ ਜਿਹਾ ਪਿੱਛੇ ਕੀਤਾ ਗਿਆ। ਚੱਲਦਾ ਮੈਚ ਸਮਾਪਤ ਤੇ ਟੀਮ ਜਿਹੜੀ ਇਹਦੇ ਵਿੱਚੋਂ ਚੱਠੇ ਵਾਲੀ ਜਿੱਤ।